ਹਿੱਟ ਐਂਡ ਰਨ ਕਾਨੂੰਨ ਨੂੰ ਲੈ ਕੇ ਜਿੱਥੇ ਪੈਟਰੋਲ ਪੰਪ ਤੇ ਲੱਗੀਆਂ ਸੀ ਕੱਲ ਕਤਾਰਾਂ, ਉੱਥੇ ਹੀ ਅੱਜ ਬੱਸ ਡਰਾਈਵਰਾਂ ਨੇ ਵੀ ਕਰ ਦਿੱਤੀ ਹੜਤਾਲ ਤੇ ਬੱਸ ਸਟੈਂਡ ਦੇ ਬਹਿ ਗਏ ਬਾਹਰ। ਕਹਿੰਦੇ ਹੁਣ ਬੱਸ ਨਹੀਂ ਜਾਊਗੀ ਕੋਈ ਵੀ ਬਾਹਰ ਤੇ ਜੇ ਕੋਈ ਚਲਾਉਂਦਾ ਹੈ ਤਾਂ ਉਸ ਨੂੰ ਸਮਝਾਵਾਂਗੇ ਪਿਆਰ ਨਾਲ। ਜਿੱਥੇ ਬੱਸ ਡਰਾਈਵਰਾਂ ਦੀਆਂ ਹੜਤਾਲਾਂ ਲਗਾਤਾਰ ਚੱਲ ਰਹੀਆਂ ਨੇ, ਉੱਥੇ ਹੀ ਮਾਨਸਾ ਦੇ ਬੱਸ ਸਟੈਂਡ ਦੇ ਬਾਹਰ ਬੈਠੇ ਇਹ ਡਰਾਈਵਰ ਇੱਕੋ ਹੀ ਮੰਗ ਰੱਖ ਰਹੇ ਨੇ ਕਿ ਉਹ ਕਾਨੂੰਨ ਰੱਦ ਕੀਤੇ ਜਾਣ ਜਿਨ੍ਹਾਂ ਨੂੰ ਕੇਂਦਰ ਸਰਕਾਰ ਲੈ ਕੇ ਆਈ ਹੈ, ਜਿਸ ਦੇ ਵਿੱਚ 10 ਸਾਲ ਤੱਕ ਦੀ ਸਜ਼ਾ ਤੇ 7 ਲੱਖ ਰੁਪਈਆ ਜੁਰਮਾਨਾ ਹੈ ਜੇ ਕੋਈ ਡਰਾਈਵਰ ਕਿਸੇ ਨੂੰ ਫੇਟ ਮਾਰ ਦਿੰਦਾ ਹੈ। ਤਾਂ ਉੱਥੇ ਹੀ ਡਰਾਈਵਰਾਂ ਨੇ ਇੱਕ ਮੰਗ ਵੀ ਰੱਖੀ ਹੈ ਕਿ ਜਦੋਂ ਤੱਕ ਇਹ ਕਾਨੂੰਨ ਰੱਦ ਨਹੀਂ ਹੁੰਦੇ, ਉਦੋਂ ਤੱਕ ਅਸੀਂ ਇਸੇ ਤਰ੍ਹਾਂ ਪ੍ਰਦਰਸ਼ਨ ਕਰਦੇ ਰਹਾਂਗੇ ਤੇ ਸਾਡੀਆਂ ਜਾਨਾਂ ਕਿਉਂ ਨਾ ਚਲੀਆਂ ਜਾਣ, ਅਸੀਂ ਇਸ ਪ੍ਰਦਰਸ਼ਨ ਨੂੰ ਨਹੀਂ ਰੋਕਾਂਗੇ। ਅਸੀਂ ਕੇਂਦਰ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਜਿਵੇਂ ਕਾਲੇ ਕਾਨੂੰਨ ਰੱਦ ਕਰਵਾਏ ਸੀ ਤਾਂ ਅਸੀਂ ਇਹ ਕਾਨੂੰਨ ਵੀ ਰੱਦ ਕਰਵਾਉਣ ਜਾਣਦੇ ਹਾਂ। ਕੀ ਕਹਿੰਦੇ ਨੇ ਬੱਸ ਡਰਾਈਵਰ, ਉਹ ਵੀ ਤੁਸੀਂ ਸੁਣ ਲਓ ਤੇ ਕਰਿਓ ਸ਼ੇਅਰ। ਕੀ ਨਾਮ ਹੈ ਜੀ?
ਸਰਦਾਰ ਮੇਜਰ ਸਿੰਘ।
ਅੱਜ ਹੜਤਾਲ ਕੀਤੀ ਹੈ, ਬੱਸ ਸਟੈਂਡ ਜਾਮ ਹੈ ਪੂਰਾ, ਬੱਸਾਂ ਨਹੀਂ ਚੱਲ ਰਹੀਆਂ, ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹਾਂਗੇ, ਜਿੰਨਾ ਚਿਰ ਇਹ ਕਾਨੂੰਨ ਵਾਪਸ ਨਹੀਂ ਹੁੰਦੇ, ਓਨਾ ਚਿਰ ਇਹ ਬੱਸਾਂ ਨਹੀਂ ਚਲਾਵਾਂਗੇ ਅਸੀਂ, ਨਾ ਹੀ ਟਰੱਕ ਚਲਾਵਾਂਗੇ ਤੇ ਨਾ ਹੀ ਇਹ ਸਾਰੇ। ਸਾਡੀ ਕਿਸਾਨ ਯੂਨੀਅਨ ਨੂੰ ਵੀ ਬੇਨਤੀ ਹੱਥ ਜੋੜ ਕੇ, ਜੱਟਾਂ ਜ਼ਿਮੀਂਦਾਰ ਭਾਈਆਂ ਨੂੰ ਵੀ ਤੇ ਸਾਡੀ ਵਪਾਰ ਯੂਨੀਅਨ ਨੂੰ ਵੀ, ਵੀ ਭਾਈ ਤੁਸੀਂ ਸਾਡਾ ਸਾਰਾ ਸਾਥ ਦਿਓ। ਇਹ ਨਹੀਂ ਕਿਸੇ ਕੋਈ ਵੀ ਜਿਹੜਾ ਸੀਟ ਤੇ ਬੈਠਾ ਡਰਾਈਵਰ ਹੈ ਇਹ। ਹੁਣ ਤੁਸੀਂ ਐਂ ਦੱਸੋ, ਇੱਕ ਐਕਸੀਡੈਂਟ ਹੋ ਜਾਂਦਾ ਹੈ, ਹੁਣ ਉਹ ਡਰਾਈਵਰ ਨੂੰ ਕਹਿੰਦੇ ਛੱਡ ਕੇ ਭੱਜਦਾ ਹੈ, ਉਹਨੂੰ ਜਨਤਾ ਕੁੱਟ ਕੇ ਮਾਰ ਦਿੰਦੀ ਹੈ। ਜਿਹੜਾ ਡਰਾਈਵਰ ਦੇ ਹੱਥ ਲਾਉਂਦਾ, ਉਹਨੂੰ ਬਰਾਬਰ 10 ਸਾਲ ਸਜ਼ਾ ਕਰੋ, ਉਹਦੇ ਵਾਸਤੇ ਕੋਈ ਕਾਨੂੰਨ ਨਹੀਂ ਹੈ। ਕੱਪੜੇ ਪਾੜਦੇ, ਲੱਤਾਂ ਬਾਹਾਂ ਤੋੜਦੇ ਡਰਾਈਵਰ ਦੀਆਂ, ਉਹ ਡਰਾਈਵਰ ਤੇ ਜਾਊ ਤੇ ਜਾਊ ਕਿੱਧਰ? ਇੱਕ 400 ਰੁਪਏ ਦਿਹਾੜੀ ਕਰਨ ਵਾਲਾ ਬੰਦਾ 7 ਲੱਖ ਕਿੱਥੋਂ ਭਰ ਦੂ ਜੀ, ਦੱਸੋ ਤੁਸੀਂ?
ਜਦੋਂ ਬਾਈ ਜੀ
ਕੱਲ ਲੋਕ ਪੈਟਰੋਲ ਵਾਸਤੇ ਵੀ ਔਖੇ।
ਹਾਂ, ਕੱਲ ਕਿੰਨੇ ਲੜਾਈ ਝਗੜੇ ਹੋਏ ਨੇ ਸਾਡੇ ਮਾਨਸਾ ਵਿੱਚ, ਇੱਧਰ ਜੱਫੋ ਜੱਫੀ ਹੋਇਆ ਤੇਲ ਪਿੱਛੇ। ਇਹ ਤੇ ਸਾਰੀ ਸਪਲਾਈ ਬੰਦ ਹੋ ਜਾਣੀ ਆ ਬਾਈ ਜੀ। ਹੁਣ ਤਾਂ ਜੇ 2 ਦਿਨ ਢਿੱਲ ਹੈ, ਫਿਰ ਮਰਨ ਵਰਤ ਤੇ ਬੈਠਾਂਗੇ ਅਸੀਂ, ਇੱਕ ਚੀਜ਼ ਵੀ ਨਹੀਂ ਚੱਲਣ ਦੇਣੀ ਅਸੀਂ। ਚਾਹੇ ਸਾਨੂੰ, ਅਸੀਂ ਊਂ ਵੀ ਮਰੇ ਪਏ ਆ, ਚਾਹੇ ਸਾਨੂੰ ਅੱਜ ਮਾਰ ਦਿਓ ਸਾਨੂੰ, ਅਸੀਂ ਇੱਕ ਚੀਜ਼ ਵੀ ਨਹੀਂ ਚੱਲਣ ਦਿੰਦੇ ਬਾਈ ਜੀ। ਇੱਕ ਮਾਚਿਸ ਤੱਕ ਨਹੀਂ ਆ ਸਕਦੀ ਲੋਕਾਂ ਤੱਕ ਇਹ।
ਕਹਿੰਦੇ ਵੀ ਹੋਲਡ ਰੱਖਦੇ ਆ, ਕੱਲ ਮੀਟਿੰਗ ਵੀ ਹੋਈ ਸੀ ਤਾਂ।
ਇਹ ਬਿਲਕੁਲ ਸਰਕਾਰ ਦੇ ਸਟੰਟ ਹੈ ਜੀ, ਸਰਕਾਰ ਝੂਠੇ ਵਾਅਦੇ ਕਰ ਰਹੀ ਹੈ। ਇਹ ਜਿੰਨਾ ਚਿਰ ਕਾਲੇ ਕਾਨੂੰਨ ਵਾਪਸ ਨਹੀਂ ਹੁੰਦੇ, ਓਨਾ ਚਿਰ ਅਸੀਂ ਹੜਤਾਲ ਨਹੀਂ ਚੱਕਾਂਗੇ ਜੀ। ਅਸੀਂ ਆ 2 ਦਿਨ ਦੇਖਦੇ ਪਰ ਮਰਨ ਵਰਤ ਤੇ ਬੈਠਾਂਗੇ ਅਸੀਂ। ਅਸੀਂ ਤਾਂ ਹੁਣ ਵੀ ਮਰੇ ਪਏ ਆ, ਫੇਰ ਵੀ ਮਰੇ ਪਏ ਆ ਅਸੀਂ।
ਕੀ ਨਾਮ ਹੈ ਜੀ?
ਕਰਮਜੀਤ ਸਿੰਘ।
ਕਰਮਜੀਤ ਜੀ, ਕੀ ਮਸਲਾ ਹੈ, ਕੀ ਮੰਗਾਂ ਨੇ, ਕੀ ਕਹੋਗੇ?
ਮਸਲਾ ਤਾਂ ਬਾਈ ਜੀ ਬਹੁਤ ਗੰਭੀਰ ਹੈ। ਪਹਿਲੀ ਗੱਲ ਤਾਂ ਇਹ ਲਾਈਨ 'ਚ ਪੈਣ ਨੂੰ ਕੋਈ ਤਿਆਰ ਨਹੀਂ। ਜੇ ਅਸੀਂ ਪਏ ਵੀ ਗਏ ਤਾਂ ਸਾਨੂੰ ਇਹ ਸਰਕਾਰਾਂ ਆਪਦਾ ਪਰਿਵਾਰ ਪਾਲਣ ਨਹੀਂ ਦਿੰਦੀਆਂ। ਕੀ ਇੱਕ 400 ਰੁਪਏ ਤੇ ਅਸੀਂ ਗੁਜ਼ਾਰਾ ਕਰਦੇ ਹਾਂ, ਪਰਿਵਾਰ ਪਾਲਦੇ ਹਾਂ, ਸਾਨੂੰ ਕਿੱਥੋਂ ਅਸੀਂ ਇਹ ਪੈਸੇ ਭਰ ਦਿਆਂਗੇ? ਜਿਹੜੇ ਕਾਨੂੰਨ ਨੇ ਬਹੁਤ ਹੀ ਗਲਤ ਬਣਾਏ ਨੇ। ਧੰਨਵਾਦ ਕਰਦੇ ਹਾਂ ਅਸੀਂ ਸਾਡੇ ਟਰਾਂਸਪੋਰਟਰਾਂ ਜਿਹਨੇ ਸਾਨੂੰ ਸਹਿਯੋਗ ਦੇਤਾ, ਸਾਡੇ ਪੱਖ 'ਚ ਖੜ ਗਏ। ਬਾਈ ਜੀ, ਅਸੀਂ ਮਜਬੂਰਨ ਘਰਾਂ ਨੂੰ ਜਾਣ ਨੂੰ ਤਿਆਰ ਹਾਂ। ਇਹ ਜਿਹੜੇ ਕਾਲੇ ਕਾਨੂੰਨ ਨੇ ਮੋਦੀ ਸਰਕਾਰ ਵਾਪਸ ਲੈ ਲੇ, ਧੰਨਵਾਦ। ਨਹੀਂ, ਜਿੰਨਾ ਚਿਰ ਇਹ ਕਾਲੇ ਕਾਨੂੰਨ ਵਾਪਸ ਨਹੀਂ ਹੁੰਦੇ, ਇਸੇ ਤਰ੍ਹਾਂ ਅਸੀਂ ਇੱਥੇ ਧਰਨੇ ਤੇ ਬੈਠੇ ਰਹਾਂਗੇ।